5/9/2024 ਨੂੰ ਜੋ ਅਜਨਾਲਾ ਰੋਡ, ਅੰਮ੍ਰਿਤਸਰ ਤੋਂ ਅਜਨਾਲਾ ਰੋਡ ਜਾਂਦਾ ਹੈ, BDPO ਦਾ ਜੋ ਦਫ਼ਤਰ ਹੈ ਉਹਦਾ ਘਿਰਾਓ ਕਰਾਂਗੇ ਔਰ ਨਾਲ ਹੀ ਨਾਲ ਉਹ ਜਿਹੜਾ ਉਹ ਆਪਣਾ ਰੋਡ ਹੈ ਉਹਨੂੰ ਜਾਮ ਕਰਾਂਗੇ।
ਹਲਕਾ ਰਾਜਾ ਸਾਂਸੀ ਇਹੋ ਜਿਹਾ ਬਦਕਿਸਮਤ ਹਲਕਾ ਮੇਰੇ ਖਿਆਲ ਦੇ ਨਾਲ ਕਿ ਜਦੋਂ ਦੀ ਨਵੀਂ ਸਰਕਾਰ ਆਈ ਹੈ, ਇੱਥੇ ਆਏ ਦਿਨ ਪਵਾੜੇ ਪੈਂਦੇ ਆ। ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ, ਜਿਹੜੀਆਂ ਵੋਟਾਂ ਵਾਲੀਆਂ ਧਿਰਾਂ ਜੀ, ਉਹਨਾਂ ਦਾ ਵੋਟਾਂ ਦਾ ਕੰਮ ਹੀ ਇਸ ਤਰ੍ਹਾਂ ਚੱਲਦਾ ਵੀ ਇੱਕ ਨੂੰ ਦੂਜੇ ਨਾਲ ਲੜਾ ਦਿਓ, ਦੂਜੇ ਨੂੰ ਦੂਜੇ ਨਾਲ ਲੜਾ ਦਿਓ। ਹੈਰਾਨਗੀ ਦੀ ਗੱਲ ਇਹ ਆ ਵੀ ਸਿਆਣੇ ਬੰਦੇ ਜਿਹੜੇ ਆ, ਉਹ ਇਹ ਹਲਕੇ ਦਾ ਜਿਹੜਾ ਹਲਕਾ ਇੰਚਾਰਜ ਉਹਦੇ ਕੋਲ ਗਏ, ਉਹਨੂੰ ਜਾ ਕੇ ਆਖਿਆ ਵੀ ਤੁਸੀਂ ਆਪ ਚਲੋ, ਮੌਕਾ ਵੇਖ ਲਓ ਜਾ ਕੇ। ਜਿਹੜਾ ਉਹਨਾਂ ਬੇਸ਼ਰਮੀ ਨਾਲ ਜਵਾਬ ਦਿੱਤਾ, ਉਹ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਹੈਰਾਨਗੀ ਦੀ ਗੱਲ ਇਹ ਆ ਉੱਥੇ ਵੀ ਇਹ ਜਿਹੜਾ ਪਰਿਵਾਰ ਵਾ, ਇਹਨਾਂ ਦੇ ਕੋਲ ਕੰਮ ਕਰਨ ਵਾਸਤੇ ਇੱਕ ਮਜ਼ਦੂਰ ਪਰਿਵਾਰ ਆਉਂਦਾ ਵਾ, ਉਹਦੀਆਂ ਰਾਤ ਦੀਆਂ ਗਾਈਆਂ ਖੋਲ੍ਹ ਦਿੱਤੀਆਂ, ਉਹਨਾਂ ਉੱਤੇ ਦਰਖਾਸਤ ਦੇ ਦਿੱਤੀ ਗਈ ਮਜ਼ਦੂਰ ਪਰਿਵਾਰ ਦੇ ਉੱਤੇ ਵੀ ਤੁਸੀਂ ਸਾਡੇ ਬੂਟੇ ਖਵਾਤੇ ਆ। ਉਹਦੇ ਉੱਤੋਂ ਜੇ ਉਹ ਪਰਿਵਾਰ ਅੱਜ ਵੀ ਮੇਰੇ ਕੋਲ ਰੋਂਦਾ ਵੀ ਸਿਰਫ ਅਸੀਂ ਇਹਨਾਂ ਦੇ ਨਾਲ ਕੰਮ ਤੇ ਜਾਂਦੇ ਆ, ਸਾਨੂੰ ਇਸੇ ਗੱਲ ਦੀ ਸਜ਼ਾ ਦਿੱਤੀ ਗਈ। ਐਡੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਇਸ ਪਿੰਡ 'ਚ। ਵੇਖੋ ਜੀ, ਇਹ ਜਿਹੜਾ ਲੋਕਾਂ ਦਾ ਇਕੱਠ ਤੇ ਲੋਹੇ ਦੀ ਲੱਠ ਹੁੰਦੀ ਆ। ਜਦੋਂ ਅਸੀਂ BDO ਦਫ਼ਤਰ ਬੈਠਾਂਗੇ, ਉੱਥੇ ਫਿਰ ਜੇ ਜਿਸ ਤਰ੍ਹਾਂ ਵੀ ਲੋੜ ਪਊ ਵੀ SDM ਸਾਹਿਬ ਨੂੰ ਜਾਂ DC ਸਾਹਿਬ ਨੂੰ ਲੋਕਾਂ ਦੀ ਗੱਲ ਸੁਣਨ ਆਉਣਾ ਪਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਮੇਰੇ ਨਾਲ ਕਿਸਾਨ ਯੂਨੀਅਨ ਸੁਰਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਦੀ ਪੰਜਾਬ ਕਿਸਾਨ ਯੂਨੀਅਨ ਮਜ਼ਦੂਰ ਆ, ਉਹਨਾਂ ਦੇ ਆਗੂ ਸਾਹਿਬਾਨ ਪਹੁੰਚੇ ਨੇ ਔਰ ਦੂਸਰਾ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਵੱਲੋਂ ਪ੍ਰਧਾਨ ਕਰਨਜੀਤ ਸਿੰਘ ਜੀ ਇੱਥੇ ਸਾਡੇ ਨਾਲ ਪਹੁੰਚੇ ਨੇ। ਤੇ ਮਸਲਾ ਇਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਸਾਬਕਾ ਸੈਨਿਕ ਦਾ, ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਰਾਜਾ ਸਾਂਸੀ ਹਲਕੇ ਦੇ ਵਿੱਚ ਪਿੰਡ ਬੱਗਾ ਖੁਰਦ ਦਾ ਏ, ਜਿਹਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ। ਉਹਨਾਂ ਦੀ ਗਲੀ ਨੂੰ ਲੈ ਕੇ, ਗੇਟ ਨੂੰ ਲੈ ਕੇ ਅਸੀਂ ਕਾਫੀ ਦਿਨਾਂ ਤੋਂ ਜੋ ਸੋਸ਼ਲ ਮੀਡੀਆ ਉੱਤੇ ਪ੍ਰਚਾਰ ਕਰ ਰਹੇ ਹਾਂ, ਜਿਹਦੇ ਵਿੱਚ ਸਿਆਸੀ ਧਿਰਾਂ ਰਲ ਮਿਲ ਕੇ ਉਹਦੇ ਨਾਲ ਜੋ ਧੱਕੇਸ਼ਾਹੀ ਕਰ ਰਹੀਆਂ ਨੇ। ਇਸ ਮਸਲੇ ਨੂੰ ਲੈ ਕੇ ਅਸੀਂ SSP ਸਾਹਿਬ ਨੂੰ ਮਿਲ ਚੁੱਕੇ ਹਾਂ ਦੋ ਵਾਰ, SDM ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਔਰ ਜੋ BDPO ਸਾਹਿਬ ਆ, ਜਿਨ੍ਹਾਂ ਦੇ ਅੰਡਰ ਇਹ ਏਰੀਆ ਪੈਂਦਾ ਹੈ, ਪੰਚਾਇਤ ਅਫਸਰ ਆ, ਉਹਨਾਂ ਦੇ ਤੱਕ ਵੀ ਅਸੀਂ ਆਪਣੀ ਪਹੁੰਚ ਕੀਤੀ ਹੈ, ਪਰ ਬਿਲਕੁਲ ਸਿਆਸੀ ਦਖਲਅੰਦਾਜ਼ੀ ਵਿੱਚ ਹੋ ਰਹੀ ਹੈ। ਜੋ ਉਸ ਸਾਬਕਾ ਸੈਨਿਕ ਵੀਰ ਦੇ ਨਾਲ ਧੱਕਾ ਹੋ ਰਿਹਾ, ਜੋ ਬਿਲਕੁਲ ਬੇਇਨਸਾਫੀ ਹੋ ਰਹੀ ਹੈ, ਇਸ ਚੀਜ਼ ਦੇ ਅਸੀਂ ਬਿਲਕੁਲ ਖਿਲਾਫ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜੋ ਧੱਕਾ ਇੱਕ ਸਾਡੇ ਸਾਬਕਾ ਸੈਨਿਕ ਦਾ ਰਾਹ ਬੰਦ ਕਰਕੇ, ਉਹਦੇ ਘਰ ਨੂੰ ਜਾਂਦਾ ਰਾਹ ਬੰਦ ਕਰਕੇ, ਗਲੀ ਤੇ ਵੀ ਕਬਜ਼ਾ ਨਜਾਇਜ਼, ਜੋ ਕਿ ਇੱਕ ਸਰਕਾਰੀ ਗਲੀ ਪਿਛਲੇ ਲਗਭਗ 30 ਸਾਲਾਂ ਤੋਂ ਚੱਲ ਰਹੀ ਹੈ, ਸਰਕਾਰੀ ਇੱਟਾਂ ਲੱਗੀਆਂ ਹੋਈਆਂ ਨੇ, ਉਸ ਸਾਬਕਾ ਸੈਨਿਕ ਦੇ ਨਾਲ ਧੱਕਾ ਕਰਕੇ ਉਸ ਗਲੀ ਦੇ ਉੱਪਰ ਉਹਨਾਂ ਦੇ ਰਾਹ ਬੰਦ ਕਰਕੇ ਅੱਗੇ ਗੇਟ ਲਗਾਇਆ ਜਾ ਰਿਹਾ, ਇਹ ਬਿਲਕੁਲ ਸਰਾਸਰ ਬੇਇਨਸਾਫੀ ਆ। ਅਸੀਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕੁਝ ਦਿਨ ਦਾ ਅਸੀਂ ਟਾਈਮ ਤੁਹਾਨੂੰ ਦਿੰਦੇ ਹਾਂ, ਤਕਰੀਬਨ 5/9/2024 ਤੱਕ, 5/9/2024 ਤੱਕ ਇਸ ਸੈਨਿਕ ਦਾ ਮਸਲਾ ਜੇ ਹੱਲ ਕਰ ਦਿੰਦੀ ਹੈ ਸਰਕਾਰ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਉਹ ਕਾਰਵਾਈ ਨਹੀਂ ਕਰਦੇ, ਇਸ ਸਾਡੇ ਸਾਬਕਾ ਸੈਨਿਕ ਵੀਰ ਦੇ ਨਾਲ ਧੱਕਾ ਇੱਦਾਂ ਹੀ ਹੁੰਦਾ ਰਿਹਾ ਤੇ ਸਾਨੂੰ ਮਜਬੂਰ ਹੋ ਕੇ ਆਪਣੇ ਜਥੇਬੰਦੀ ਦੇ ਨਾਲ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਨਾਲ, ਆਪ ਜੀ ਨੂੰ ਕਿਸਾਨ ਜਥੇਬੰਦੀਆਂ ਦੱਸੀਆਂ ਨੇ, ਇਹ ਸਾਡੇ ਨਾਲ ਸਹਿਯੋਗ ਦੇਣਗੀਆਂ। ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ। ਇਹਦੇ ਵਾਸਤੇ ਅਸੀਂ 5/9/2024 ਨੂੰ ਜੋ ਅਜਨਾਲਾ ਰੋਡ, ਅੰਮ੍ਰਿਤਸਰ ਤੋਂ ਅਜਨਾਲਾ ਰੋਡ ਜਾਂਦਾ ਹੈ, ਬੀ.ਡੀ.ਪੀ.ਓ ਦਾ ਜੋ ਦਫ਼ਤਰ ਹੈ, ਉਹਦਾ ਘਿਰਾਓ ਕਰਾਂਗੇ ਔਰ ਨਾਲ ਹੀ ਨਾਲ ਉਹ ਜਿਹੜਾ ਉਹ ਆਪਣਾ ਰੋਡ ਹੈ, ਉਹਨੂੰ ਜਾਮ ਕਰਾਂਗੇ। ਸਾਡਾ ਸੈਨਿਕ ਆ, ਉਹਨੇ ਦੱਸਿਆ ਹੈ ਕਿ ਲਗਭਗ 30 ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ, ਪਿਛਲੀਆਂ ਤਿੰਨ ਸਰਕਾਰਾਂ ਨੇ ਉਸ ਗਲੀ ਦੇ ਵਿੱਚ ਜੋ ਇੱਟਾਂ ਲਗਾਈਆਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ, ਸਰਕਾਰੀ ਉਹਦਾ ਮਤਾ ਵੀ ਪਿਆ ਹੋਏਗਾ। ਇਸ ਤੋਂ ਇਲਾਵਾ ਸੋਲਰ ਲਾਈਟ ਵੀ ਲੱਗੀ ਹੋਈ ਹੈ।
ਸਤਿਕਾਰਯੋਗ ਸਾਥੀਓ, ਜਿਹੜਾ ਮਸਲਾ ਵਾ, ਇਹ ਪਿੰਡ ਬੱਗੇ ਖੁਰਦ ਦਾ ਵਾ, ਜਿਹੜਾ ਕਿ ਹਲਕੇ ਰਾਜਾ ਸਾਂਸੀ ਦੇ ਵਿੱਚ ਪੈਂਦਾ। ਹਲਕਾ ਰਾਜਾ ਸਾਂਸੀ ਇਹੋ ਜਿਹਾ ਬਦਕਿਸਮਤ ਹਲਕਾ ਮੇਰੇ ਖਿਆਲ ਦੇ ਨਾਲ ਕਿ ਜਦੋਂ ਦੀ ਨਵੀਂ ਸਰਕਾਰ ਆਈ ਹੈ, ਇੱਥੇ ਆਏ ਦਿਨ ਪਵਾੜੇ ਪੈਂਦੇ ਆ, ਚਾਹੇ ਉਹ ਗੁਰਦੁਆਰਿਆਂ ਨੂੰ ਲੈ ਕੇ ਪੈਂਦੇ ਹੋਣ, ਚਾਹੇ ਉਹ ਪਿੰਡਾਂ ਦੀਆਂ ਗਲੀਆਂ ਨੂੰ ਲੈ ਕੇ ਪੈਂਦੇ ਹੋਣ। ਕਦੀ ਉਹ ਪਿੰਡ ਝੰਜੋਟੀ ਦੇ ਵਿੱਚ ਪਵਾੜਾ ਛਿੜ ਜਾਂਦਾ, ਕਦੀ ਉਹ ਪਿੰਡ ਬੱਗੇ ਖੁਰਦ ਦੇ ਵਿੱਚ ਪਵਾੜਾ ਛਿੜ ਜਾਂਦਾ। ਤੇ ਇੱਥੇ ਇੱਕ ਬੜਾ ਤਕੜਾ ਗਰੁੱਪ ਵਾ ਜਿਹੜਾ ਮੁੜ ਕੇ ਇਹ ਗੱਲ ਕਹਿੰਦਾ ਵਾ ਵੀ ਸਾਡੀਆਂ ਗਲੀਆਂ ਦੇ ਝਗੜੇ 'ਚ ਕਿਸਾਨ ਯੂਨੀਅਨਾਂ ਕਿਉਂ ਆ ਗਈਆਂ। ਅੱਜ ਹੈਰਾਨਗੀ ਦੀ ਗੱਲ ਆ, ਸਾਨੂੰ ਫੇਰ ਇੱਕ ਸਾਬਕਾ ਸੈਨਿਕ ਦੀ ਪਿੱਠ ਤੇ ਆ ਕੇ ਖਲੋਣਾ ਪਿਆ। ਜਦੋਂ ਕਿ ਤੁਸੀਂ ਕੈਮਰਾਮੈਨ ਤੇ ਤੁਸੀਂ ਆਪ ਜਾ ਕੇ ਵੇਖਿਓ, ਪੱਤਰਕਾਰ ਭਾਈਚਾਰਾ ਨਾਲ ਲੈ ਕੇ ਵੇਖਿਓ ਵੀ ਉਹ ਗਲੀ ਦੇ ਵਿੱਚ ਇਹਨਾਂ ਕੀਤਾ ਕੀ ਆ। ਬਿਲਕੁਲ ਉਹ ਗੇਟ ਬੰਦ ਕਰਤਾ, ਉਹਦੇ ਉੱਤੇ ਤਿੰਨ ਵਾਰੀ ਪਹਿਲਾਂ ਇੱਟਾਂ ਲੱਗ ਚੁੱਕੀਆਂ, ਇੱਟਾਂ ਦੇ ਉੱਤੇ ਇੱਟਾਂ, ਇੱਟਾਂ ਦੇ ਉੱਤੇ ਇੱਟਾਂ। ਪਰ ਅੱਜ ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜੀ ਮੌਕੇ ਦੀ ਸਰਕਾਰ ਵਾ, ਉਹ ਸਰਕਾਰ ਕੀ ਕਹਿ ਰਹੀ ਆ ਕਿ ਸਾਡੀ ਪੰਚਾਇਤ ਨੇ ਲਿਖ ਕੇ ਦੇ ਦਿੱਤਾ ਵੀ ਜਿਹੜੀਆਂ ਪਹਿਲੀਆਂ ਇੱਟਾਂ ਲੱਗੀਆਂ, ਉਹ ਵੀ ਇੱਕ ਕਿਸਾਨ ਨੇ ਆਪ ਲਵਾਈਆਂ, ਜਿਹੜੀਆਂ ਦੂਜੀਆਂ ਲੱਗੀਆਂ, ਉਹ ਵੀ ਆਪ ਲਵਾਈਆਂ, ਤੀਜੀਆਂ ਲੱਗੀਆਂ, ਉਹ ਵੀ ਆਪ ਲਵਾਈਆਂ। ਅਸੀਂ ਵੀ ਸਾਰੇ ਕਿਸਾਨ ਵਾਂ, ਅਸੀਂ ਜਾਣਦੇ ਹਾਂ ਵੀ ਕਿਸਾਨ ਕਿੰਨਾ ਕੁ ਸਮਰੱਥ ਵਾ। ਸੋਲਰ ਲਾਈਟਾਂ ਹਜੇ ਸਾਡੇ ਕੋਲ ਘਰਾਂ ਤੱਕ ਨਹੀਂ ਲੱਗੀਆਂ ਤੇ ਇਹ ਕਿਸਾਨ ਜਿਹੜਾ ਸੋਲਰ ਲਾਈਟ ਗਲੀ 'ਚ ਵੀ ਲਵਾ ਲੈਂਦਾ ਵਾ। ਇਸ ਤਰ੍ਹਾਂ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਜਿਹੜਾ ਵਾ ਇੱਕ ਤਰਫਾ ਕੀਤਾ ਜਾ ਰਿਹਾ ਕੰਮ, ਜਿਹੜਾ ਕਿ ਨਹੀਂ ਹੋਣ ਦੇਵਾਂਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਜਿੰਨੇ ਵੀ ਸਾਡਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਆ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਹੋ ਜਿਹੀ ਗੁੰਡਾਗਰਦੀ ਦੇ ਖਿਲਾਫ ਰੱਜ ਕੇ ਖਲੋਤੇ ਆ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਹੋਰ ਵੀ ਧਿਰ ਹੋਵੇ, ਅਸੀਂ ਉਹਦੇ ਬਰਖਲਾਫ ਲੜਾਂਗੇ, ਕਿਉਂਕਿ ਸੱਚਾਈ ਦੇ ਵਿੱਚ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੇ ਤੇ ਉਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਬਿਲਕੁਲ ਤਿਆਰ ਬਰ ਤਿਆਰ। ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ, ਜਿਹੜੀਆਂ ਵੋਟਾਂ ਵਾਲੀਆਂ ਧਿਰਾਂ ਜੀ, ਉਹਨਾਂ ਦਾ ਵੋਟਾਂ ਦਾ ਕੰਮ ਹੀ ਇਸ ਤਰ੍ਹਾਂ ਚੱਲਦਾ ਵੀ ਇੱਕ ਨੂੰ ਦੂਜੇ ਨਾਲ ਲੜਾ ਦਿਓ, ਦੂਜੇ ਨੂੰ ਦੂਜੇ ਨਾਲ ਲੜਾ ਦਿਓ। ਹੈਰਾਨਗੀ ਦੀ ਗੱਲ ਇਹ ਆ ਵੀ ਸਿਆਣੇ ਬੰਦੇ ਜਿਹੜੇ ਆ, ਉਹ ਇਹ ਹਲਕੇ ਦਾ ਜਿਹੜਾ ਹਲਕਾ ਇੰਚਾਰਜ, ਉਹਦੇ ਕੋਲ ਗਏ, ਉਹਨੂੰ ਜਾ ਕੇ ਆਖਿਆ ਵੀ ਤੁਸੀਂ ਆਪ ਚਲੋ, ਮੌਕਾ ਵੇਖ ਲਓ ਜਾ ਕੇ। ਜਿਹੜਾ ਉਹਨਾਂ ਬੇਸ਼ਰਮੀ ਨਾਲ ਜਵਾਬ ਦਿੱਤਾ, ਉਹ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਕਹਿਣ ਲੱਗਾ, ਜਿਹੜੀ ਦੂਜੀ ਧਿਰ ਆ, ਉਹਦਾ ਧੜਾ ਭਾਰਾ ਵਾ ਤੇ ਮੈਨੂੰ ਭਾਰਾ ਧੜੇ ਦੀ ਗੱਲ ਵਾ, ਮੈਨੂੰ ਸਹੀ ਗਲਤ ਦਾ ਕੀ ਮਤਲਬ ਆ? ਕਮਾਲ ਹੋ ਗਈ, ਫਿਰ ਅਸੀਂ ਕਿਹਦੇ ਕੋਲ ਜਾਈਏ?
ਫਿਰ ਆ ਸਾਡੇ ਲੋਕ ਬਚਦੇ ਆ, ਅਸੀਂ ਲੋਕਾਂ ਜਾ ਕੇ ਗੱਲ ਕਰਾਂਗੇ, ਅਸੀਂ ਉੱਥੇ ਸਭ ਕੁਝ ਮੌਕੇ ਤੇ ਵਿਖਾਵਾਂਗੇ ਵੀ ਕੀ ਸਹੀ ਤੇ ਕੀ ਗਲਤ ਵਾ। ਇਸ ਕਰਕੇ ਇਹੋ ਜਿਹੀ ਪੋਲਿਟਿਕਸ ਨਾਲੋਂ ਵੀ ਲੋਕਾਂ ਦੇ ਘਰ ਉਜਾੜਦੇ ਨੇ ਜਾਂ ਲੋਕਾਂ ਦੀਆਂ ਛੱਬੀਆਂ ਬਣਾ ਕੇ ਇੱਕ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਇਹੋ ਜਿਹੀ ਰਾਜਨੀਤੀ ਨਾਲੋਂ ਪਰਹੇਜ਼ ਕਰਨਾ ਚਾਹੀਦਾ ਵਾ, ਲੋਕਾਂ ਨੂੰ ਵਸਾਉਣਾ ਚਾਹੀਦਾ। ਅੱਗੇ ਲੋਕਾਂ ਦੇ ਪੱਲੇ ਹੁਣ ਕੁਝ ਨਹੀਂ ਆ, ਕਰਜ਼ੇ ਦੇ ਝੰਬੇ ਆ। ਹੈਰਾਨਗੀ ਦੀ ਗੱਲ ਇਹ ਆ ਉੱਥੇ ਵੀ ਇਹ ਜਿਹੜਾ ਪਰਿਵਾਰ ਵਾ, ਇਹਨਾਂ ਦੇ ਕੋਲ ਕੰਮ ਕਰਨ ਵਾਸਤੇ ਇੱਕ ਮਜ਼ਦੂਰ ਪਰਿਵਾਰ ਆਉਂਦਾ ਵਾ, ਉਹਦੀਆਂ ਰਾਤ ਦੀਆਂ ਗਾਈਆਂ ਖੋਲ੍ਹ ਦਿੱਤੀਆਂ, ਉਹਨਾਂ ਉੱਤੇ ਦਰਖਾਸਤ ਦੇ ਦਿੱਤੀ ਗਈ ਮਜ਼ਦੂਰ ਪਰਿਵਾਰ ਦੇ ਉੱਤੇ ਵੀ ਤੁਸੀਂ ਸਾਡੇ ਬੂਟੇ ਖਵਾਤੇ ਆ। ਉਹਦੇ ਉੱਤੋਂ ਜੇ ਉਹ ਪਰਿਵਾਰ ਅੱਜ ਵੀ ਮੇਰੇ ਕੋਲ ਰੋਂਦਾ ਵੀ ਸਿਰਫ ਅਸੀਂ ਇਹਨਾਂ ਦੇ ਨਾਲ ਕੰਮ ਤੇ ਜਾਂਦੇ ਆ, ਸਾਨੂੰ ਇਸੇ ਗੱਲ ਦੀ ਸਜ਼ਾ ਦਿੱਤੀ ਗਈ। ਐਡੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਇਸ ਪਿੰਡ 'ਚ। ਵੇਖੋ ਜੀ, ਜਿਹੜੀ ਜਮਾਤ ਸਾਡੇ ਜਿਹਦੇ ਨਾਲ ਆਪਾਂ ਖਲੋਤੇ ਆ, ਸਾਡੀ ਖੁਸ਼ਕਿਸਮਤੀ ਹੈ, ਪੜ੍ਹੀ ਲਿਖੀ ਜਮਾਤ ਆ, ਕਾਨੂੰਨ ਦੀ ਸਭ ਤੋਂ ਪੱਕੀ ਜਮਾਤ ਵਾ ਇਹ। ਇਹਨਾਂ ਨੇ ਅੱਜ ਵੀ ਇੱਥੇ ਬੜੇ ਤਰੀਕੇ ਦੇ ਨਾਲ ਬੜਾ ਘੱਟੋ ਘੱਟ 2.5 ਘੰਟੇ ਵਿਚਾਰ ਕਰਨ ਤੋਂ ਬਾਅਦ ਇਹ ਧਰਨੇ ਦਾ ਐਲਾਨ ਕੀਤਾ। ਇਹਨਾਂ ਨੇ ਬੀਡੀਓ ਸਾਹਿਬ ਤੋਂ ਲਾ ਕੇ, ਐਸਡੀਐਮ ਸਾਹਿਬ ਨੂੰ ਲਾ ਕੇ, ਐਸਐਸਪੀ ਸਾਹਿਬ ਨੂੰ ਕਹਿ ਕੇ ਹੁਣ ਇਹਨਾਂ ਨੇ ਇਹ ਕਿਹਾ ਵੀ ਅਸੀਂ ਹਜੇ ਟਾਈਮ ਤਾਂ ਗੈਪ ਪਾ ਲਿਆ ਵੀ ਇੱਕ ਵਾਰੀ ਡੀਸੀ ਸਾਹਿਬ ਨੂੰ ਮਿਲਾਂਗੇ। ਪਰ ਸਾਡਾ ਇਹ ਮੰਨਣਾ ਵਾ ਵੀ ਜਿਉਂ-ਜਿਉਂ ਆਪਾਂ ਇਹਨੂੰ ਲੰਮਾ ਕਰਦੇ ਹਾਂ, ਤਿਉਂ-ਤਿਉਂ ਜਿਹੜੀ ਹਮਲਾਵਰ ਧਿਰ ਵਾ ਜਿਹੜੀ ਉਹ ਜਾਣਬੁੱਝ ਕੇ ਪਰਿਵਾਰ ਦਾ ਨੁਕਸਾਨ ਕਰੂਗੀ, ਕਿਉਂਕਿ ਉਹ ਬਦੋ ਬਦੀ ਫਸਾਈ ਜਾ ਰਿਹਾ ਪਰਿਵਾਰ ਨੂੰ, ਹਰ ਪਾਸਿਓਂ ਜਿਹੜਾ ਵਾ ਉਹ ਰਗੜਾ ਝਗੜਾ ਵਧਾਈ ਜਾ ਰਿਹਾ। ਪਰਿਵਾਰ ਇਸ ਵਕਤ ਸਹਿਮ ਦੇ ਮਾਹੌਲ ਦੇ ਵਿੱਚ ਆ। ਜੇ ਉਹ ਨੌਕਰੀ ਤੇ ਜਾਂਦਾ ਵਾ, ਆ ਕੇ ਉਹਨੇ ਪ੍ਰਾਈਵੇਟ ਨੌਕਰੀ ਕੀਤੀ, ਬੱਚਾ ਉੱਥੋਂ ਵੀ ਡਰਦਾ ਵਾ, ਤੇ ਜੇ ਉਹ ਆਪਣੇ ਘਰ ਨੂੰ ਆਉਂਦਾ ਤੇ ਉਹਨਾਂ ਦੀਆਂ ਜਿਹੜੀਆਂ ਮਾਵਾਂ ਭੈਣਾਂ ਘਰ ਉਹ ਡਰਦੀਆਂ। ਇਸ ਕਰਕੇ ਜੋ ਇਹਨਾਂ ਨੇ ਐਲਾਨ ਕੀਤਾ, ਅਸੀਂ ਵੀ ਉਹਦੇ ਨਾਲ ਜਿੰਨਾ ਵੀ ਸਾਡਾ ਹੈਗਾ ਵਾ ਪ੍ਰਬੰਧ, ਉਹਦੇ ਨਾਲ ਗੱਲਬਾਤ ਕਰਾਂਗੇ, ਪਰ ਇਹਨਾਂ ਦੇ ਧਰਨੇ ਦਾ ਅਸੀਂ ਪੂਰੇ ਜ਼ੋਰ ਤੇ ਸਮਰਥਨ ਕਰਦੇ ਹਾਂ। ਵੇਖੋ ਜੀ, ਇਹ ਜਿਹੜਾ ਲੋਕਾਂ ਦਾ ਇਕੱਠ ਤੇ ਲੋਹੇ ਦੀ ਲੱਠ ਹੁੰਦੀ ਆ। ਜਦੋਂ ਅਸੀਂ ਬੀਡੀਓ ਦਫ਼ਤਰ ਬੈਠਾਂਗੇ, ਉੱਥੇ ਫਿਰ ਜੇ ਜਿਸ ਤਰ੍ਹਾਂ ਵੀ ਲੋੜ ਪਊ ਵੀ ਐਸਡੀਐਮ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਲੋਕਾਂ ਦੀ ਗੱਲ ਸੁਣਨ ਆਉਣਾ ਪਊਗਾ, ਕਿਉਂਕਿ ਉਹ ਲੋਕਾਂ ਦੇ ਨੌਕਰ ਨੇ, ਲੋਕਾਂ ਵਾਸਤੇ ਬੈਠੇ ਨੇ, ਨਾ ਕਿ ਉਹ ਖੁਦ ਰਾਜੇ ਆ। ਜਦੋਂ ਲੋਕ ਇਕੱਠੇ ਹੋਣਗੇ ਫਿਰ ਸੁਣਾ ਲੈਂਦੇ ਆ ਲੋਕ, ਫਿਰ ਆਉਣਗੇ ਉੱਥੇ, ਗੱਲ ਸੁਣਨਗੇ ਜ਼ਰੂਰ। ਅੱਜ ਇਹਨਾਂ ਨੇ ਇੱਥੋਂ ਐਲਾਨ ਕੀਤਾ ਹੈ ਵੀ ਅਸੀਂ ਸਾਰੇ ਗੁਰਦਾਸਪੁਰ ਤੋਂ ਅਸੀਂ ਪੂਰੇ ਦੇ ਪੂਰੇ ਜਿੰਨੇ ਵੀ ਇਹਨਾਂ ਦੇ ਜ਼ਿਲ੍ਹੇ ਚੱਲਦੇ ਆ, ਜਲੰਧਰ, ਲੁਧਿਆਣਾ, ਸਾਰੇ ਸੈਨਿਕ ਇਕੱਠੇ ਕਰਕੇ ਇੱਥੇ ਲਿਆਵਾਂਗੇ, ਤਾਂ ਕਿ ਅਸੀਂ ਸੈਨਿਕਾਂ ਨੂੰ ਦੱਸ ਸਕੀਏ ਵੀ ਸਾਡੇ ਡਿਊਟੀ ਕਰਨ ਤੋਂ ਬਾਅਦ ਆਹ ਸਰਕਾਰਾਂ ਸਾਨੂੰ ਇਨਾਮ ਦਿੰਦੀਆਂ, ਸਾਡੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਉਹ ਬੰਦ ਕਰਦੇ। ਇਹਨਾਂ ਦੀ ਗੱਲ ਸੁਣ ਕੇ ਸਾਨੂੰ ਵੀ ਇਹ ਗੱਲ ਦਾ ਗੁੱਸਾ ਆਉਂਦਾ ਵਾ ਵੀ ਜੇ ਕਿਸਾਨ ਤੇ ਰੁਲਿਆ ਰੁਲਿਆ, ਜੇ ਅੱਜ ਜਵਾਨ ਦਾ ਵੀ ਇਹ ਹਾਲ ਤੇ ਫਿਰ ਲੋਕ ਜਾਣਗੇ ਕਿਹੜੇ ਪਾਸੇ? ਫਿਲਹਾਲ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਇਹਨਾਂ ਦਾ ਸਮਰਥਨ ਪੂਰੇ ਜ਼ੋਰ ਤੇ ਕਰਦੇ ਹਾਂ ਜੀ।
ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਜਨਾਲੇ ਤੋਂ ਪ੍ਰਧਾਨ ਨਰਿੰਦਰਪਾਲ ਸਿੰਘ ਭੰਗੂ, ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ, ਉਹਨਾਂ ਦੇ ਆਦੇਸ਼ ਮੁਤਾਬਕ ਅਸੀਂ ਸਾਬਕਾ ਸੈਨਿਕ ਹੋਣ ਦੇ ਨਾਤੇ ਵੀ, ਮੈਂ ਪੰਜਾਬ ਦਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦਾ ਵੀ ਸੀਨੀਅਰ ਐਡਵਾਈਜ਼ਰ ਹਾਂ, ਉਹਦੇ ਨਾਤੇ ਵੀ ਆਪਾਂ ਜਿਹੜੇ ਸਾਡਾ ਭਰਾ ਫੌਜੀ ਅੰਮ੍ਰਿਤਪਾਲ ਸਿੰਘ ਬੱਗੇ ਖੁਰਦ ਤੋਂ, ਜਿਹਦੇ ਨਾਲ ਨਜਾਇਜ਼ ਕਾਰਵਾਈ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਅਸੀਂ ਉਹਦੇ ਨਾਲ ਖੜ੍ਹੇ ਆ, ਜੋ ਕਿ ਸਾਡੇ ਸਾਬਕਾ ਸੈਨਿਕਾਂ ਨੇ ਆਦੇਸ਼ ਦਿੱਤਾ ਕਿ 5 ਤਰੀਕ ਨੂੰ ਆਪਾਂ ਬੀਡੀਪੀਓ ਦਫ਼ਤਰ ਧਰਨਾ ਲਾਵਾਂਗੇ। ਤੇ ਸਾਡੀ ਯੂਨੀਅਨ ਵੱਲੋਂ ਵੀ ਆਦੇਸ਼ ਆ ਕਿ ਸਾਡੀ ਪੂਰੀ ਯੂਨੀਅਨ ਜਿਹੜੀ ਆ ਇਹਨਾਂ ਦੇ ਨਾਲ ਖੜ੍ਹੀ ਆ, ਦਿਨ ਰਾਤ ਖੜ੍ਹੀ ਆ, ਭਾਵੇਂ 10 ਦਿਨ ਸਾਨੂੰ ਵੀ ਰੁਕਣਾ ਪਵੇ ਤਾਂ ਵੀ ਅਸੀਂ 10 ਦਿਨ ਵਾਸਤੇ ਵੀ ਧਰਨਾ ਲਾਵਾਂਗੇ। ਅਸੀਂ ਪਹਿਲੋਂ ਬੀਡੀਓ ਸਾਹਿਬ ਨੂੰ ਵੀ ਐਪਲੀਕੇਸ਼ਨ ਦੇ ਚੁੱਕੇ ਆ ਐਸਐਚਓ ਸਾਹਿਬ ਨੂੰ ਵੀ ਦਿੱਤਾ ਆ, ਐਸਡੀਐਮ ਸਾਹਿਬ ਨੂੰ ਦਿੱਤਾ, ਐਸਐਸਪੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ। ਸਾਰੀ ਜਗ੍ਹਾ ਅਸੀਂ ਐਪਲੀਕੇਸ਼ਨ ਦੇ ਚੁੱਕੇ ਆ। ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਸੁਖਜੀਤ ਸਿੰਘ ਜੀ ਹਰਦੋ ਝੰਡੇ, ਐਸਐਸਪੀ ਨੂੰ ਖੁਦ ਮਿਲ ਕੇ ਦਰਖਾਸਤ ਦੇ ਕੇ ਉਹਨਾਂ ਐਸਐਚਓ ਸਾਹਿਬ ਨੂੰ ਵੀ ਕਹਾਇਆ ਵੀ ਇਹ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਹੱਕ ਆ, ਜੋ ਇਨਸਾਫ ਆ, ਉਹ ਕੀਤਾ ਜਾਵੇ। ਲੇਕਿਨ ਉਹ ਅਜੇ ਤੱਕ ਸਾਡਾ 10-15 ਦਿਨ ਤੋਂ ਮਸਲਾ ਅੜਿਆ ਵਾ, ਅਜੇ ਤੱਕ ਇਨਸਾਫ ਨਹੀਂ ਹੋਇਆ।